ਇਹਨਾਂ ਦੀ ਲਾਸਟ ਫਿਲਮ ਇਹ ਸੀਗੀ। ਇਹ ਇਸ ਚੀਜ਼ ਨੂੰ ਅਸੀਂ ਮੰਨ ਲਓ ਜਿਵੇਂ ਕਹਦੀਏ ਉਹ ਕਰਨ ਵਾਸਤੇ, ਲੋਕਾਂ ਨੂੰ ਉਜਾਗਰ ਕਰਨ ਵਾਸਤੇ ਵੀ ਯਾਰ ਹੋ ਨਾ ਸੀ ਉਹਨਾਂ ਦੀ ਲਾਸਟ ਫਿਲਮ ਤਾਂ ਤੁਸੀਂ ਦੇਖ ਲਓ ਇੱਕ ਵਾਰੀ। ਤੇ ਫਿਰ ਅਸੀਂ ਸਿਆਮਾ ਅਤਰ ਦੇ ਉੱਪਰ ਨਾ ਕੁਛ ਨਾ ਕੁਛ ਜਿੰਨਾ ਕੁ ਅਸੀਂ ਕਰ ਸਕਦੇ ਸੀ ਕੀਤਾ।
ਇੰਨੀ
ਬਾਕੀ ਵੀਰਾ ਆਪ ਬਹੁਤ ਅ, ਸਿਆਣਾ ਸਿਆਣਾ ਸੀ ਤੇ ਬਾਈ ਦੇ ਅਸੀਂ ਪੈੜਾਂ ਤੇ ਪੈਰ ਧਰਦੇ ਹਾਂ। ਜਿਵੇਂ ਬਾਈ ਸੋਹਣਾ ਸੋਹਣਾ ਗਾਉਂਦਾ, ਸੋਹਣਾ ਡਰੈਸਅਪ ਕਰਦਾ, ਅਸੀਂ ਵੀ ਕੋਸ਼ਿਸ਼ ਕਰੀਦੀ ਬਾਈ ਵਾਂਗੂ ਗਾਈਏ, ਬਾਈ ਵਾਂਗੂ ਕਹਿ ਲਓ ਡਰੈਸਅਪ ਕਰੀਏ। ਬਾਈ ਦੇ ਜਿਹੜੇ ਬੋਲ ਜਾਂ ਬਾਈ ਦਾ ਤਰੀਕਾ ਮਿਲਣ ਦਾ, ਉਹ ਅ, ਹਰੇਕ ਦੇ ਦਿਲ 'ਚ ਘਰ ਕਰ ਜਾਂਦਾ ਸੀ, ਕਿਉਂਕਿ ਸਾਡੇ ਟੀਮ ਟੀਮ 'ਚ ਇੱਕ ਹੋਣ ਕਰਕੇ ਤੇ ਇੱਕੋ ਲਾਈਨ ਜਿਹੜੇ ਲਾਈਵ ਸ਼ੋਆਂ ਦੇ ਕਰਕੇ ਅਸੀਂ ਰਸਤੇ 'ਚ ਵੀ ਬੜੀ ਵਾਰ ਮਿਲੇ ਆ। ਕਈ ਵਾਰ ਕਈ ਚੀਜ਼ਾਂ ਦਾ ਬਾਈ ਹੁਣਾਂ ਕੋਲ ਪੁੱਛਿਆ।
ਉਹਨਾਂ ਨੂੰ ਅਸੀਂ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇੰਨਾ ਕੁ ਉਹਨੂੰ ਉਚਾਈਆਂ ਤੇ ਲੈ ਜਾਈਏ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਕੋਈ ਭੁੱਲ ਨਾ ਸਕੇ। ਇਹ ਇਸ ਤਰ੍ਹਾਂ ਦਾ ਹੈ ਕਿ ਸਾਡੇ ਵਿਛੜੇ ਹੋਏ ਭਰਾ ਹਨਾ ਰਾਜਵੀਰ ਜੀ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇ।
ਹੂੰ ਹੂੰ ਮੈਂ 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 ਉਹੀ ਦੇਖ ਰਿਹਾ ਸੀ, ਇਹ ਤੁਸੀਂ ਇੱਕ ਮਿੰਟ, ਅਹ, ਜਿਹੜਾ ਪੋਸਟਰ ਲਗਾ ਰੱਖਿਆ ਹੈ, ਇਹ ਰਾਜਵੀਰ ਦਾ ਫਿਲਮ ਦਾ ਪੋਸਟਰ ਹੈ ਤੇ ਇਹ ਤੁਸੀਂ ਦੁਕਾਨ ਤੇ ਕਿਉਂ ਲਗਾ ਰੱਖਿਆ?
ਦੇਖੋ, ਵਿਰਸਾ ਢਾਬਾ ਤੇ ਨਾ ਸਿਆਮਾ ਅਤਰ ਦੀ ਬ੍ਰਾਂਚ ਹੈਗੀ ਹੈ ਨਾ, ਪਰ ਸਾਨੂੰ ਇਹ ਸੀਗਾ ਵੀ ਵੀਰ ਜੀ ਨਾ ਦੁਨੀਆ ਦੇ ਵਿੱਚੋਂ ਜਦੋਂ ਗਏ ਨੇ, ਇਹ ਪੰਜਾਬ ਨੂੰ ਬਹੁਤ ਕੁਝ ਦੇ ਕੇ ਗਏ ਨੇ, ਸਾਡੀ ਵਿਰਾਸਤ ਨੂੰ ਸਾਡੇ ਨਾਲ ਜੋੜ ਕੇ ਗਏ ਨੇ, ਬਹੁਤ ਕੁਝ ਕਰਕੇ ਗਏ ਨੇ।
ਹੂੰ ਹੂੰ
ਜਦੋਂ ਇਹ ਦੁਨੀਆ ਤੋਂ ਗਏ, ਇਹਨਾਂ ਦੀ ਲਾਸਟ ਫਿਲਮ ਇਹ ਸੀਗੀ। ਪਰ ਇਹ ਇਸ ਚੀਜ਼ ਨੂੰ ਅਸੀਂ ਮੰਨ ਲਓ ਜਿਵੇਂ ਕਹਦੀਏ ਉਹ ਕਰਨ ਵਾਸਤੇ, ਲੋਕਾਂ ਨੂੰ ਉਜਾਗਰ ਕਰਨ ਵਾਸਤੇ ਵੀ ਯਾਰ ਹੋ ਨਾ ਸੀ ਉਹਨਾਂ ਦੀ ਲਾਸਟ ਫਿਲਮ ਤਾਂ ਤੁਸੀਂ ਦੇਖ ਲਓ ਇੱਕ ਵਾਰੀ।
ਹੂੰ ਹੂੰ
ਤੇ ਫਿਰ ਅਸੀਂ ਸਿਆਮਾ ਅਤਰ ਦੇ ਉੱਪਰ ਨਾ ਕੁਛ ਨਾ ਕੁਛ ਜਿੰਨਾ ਕੁ ਅਸੀਂ ਕਰ ਸਕਦੇ ਸੀ ਕੀਤਾ।
ਇੰਨੀ ਦੁ- ਇੰਨੀ ਦੁਨੀਆ ਤੁਹਾਡੇ ਕੋਲ ਆਂਦੀ ਵੇਖੋ, ਤੇ ਤੁਸੀਂ ਮਤਲਬ ਇੱਕ ਦਿਲ ਹੁੰਦਾ ਹੈ ਕਿ ਤੁਸੀਂ ਅ, ਮੁਸਲਮਾਨ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਉਹ ਸਿੱਖ, ਪਰ ਅਸੀਂ ਜਿਹੜੇ ਸ- ਤੁਹਾਡਾ ਦੇਖ ਰਹੇ ਹਾਂ ਸਾਰੇ ਮਜ਼ਹਬ ਨੂੰ, ਤੁਸੀਂ ਕਹਿੰਦੇ ਵੀ ਤੁਸੀਂ ਅੱਗੇ ਵਧੋ, ਅਸੀਂ ਤੁਹਾਨੂੰ ਕੰਮ ਕਰਾਉਣ ਲਈ ਅੱਗੇ ਹੈਗੇ ਆ। ਇਹ ਤੁਹਾਡਾ ਕੀ ਸੰਦੇਸ਼ਾ ਹੈਗਾ?
ਦੇਖੋ ਜੀ, ਸਾਡੇ ਖੂਨ ਦਾ ਰੰਗ ਤਾਂ ਲਾਲ ਹੀ ਹੈ ਨਾ ਦੋਨਾਂ ਦਾ।
ਹੂੰ
ਤੇ ਹੁਣ ਮਸਲਾ ਕੀ ਹੈ, ਅਸੀਂ ਜਿਹੜੇ ਹੈਗੇ ਆ ਪੰਜਾਬੀ ਲੋਕ, ਅਸੀਂ ਆਪਸ 'ਚ ਮਿਲ ਜੁਲ ਕੇ ਹੀ ਰਹਿਣਾ ਚਾਹੁੰਦੇ ਹਾਂ ਔਰ ਇਸ ਇਹੀ ਸਾਡਾ ਰਹਿੰਦਾ ਹਮੇਸ਼ਾ ਤੋਂ ਵੀ ਅਸੀਂ ਕੁਝ ਵੀ ਹੈ, ਸਾਡਾ ਜਿਹੜਾ ਆਪਸੀ ਭਾਈਚਾਰਾ ਸਾਡਾ ਪੂਰਾ ਕਾਇਮ ਰਹੇ। ਔਰ ਦੂਸਰੀ ਬਾਤ ਜਿਹੜੀ ਹੈਗੀ ਹੈ, ਵੀਰ ਜੀ ਨੇ ਜਿਹੜੇ ਇਹਨਾਂ ਨੇ ਪੰਜਾਬ ਨੂੰ ਦਿੱਤਾ ਬਹੁਤ ਕੁਝ ਹੈ। ਦੇਖੋ, ਪੰਜਾਬ ਵਾਸਤੇ, ਪੰਜਾਬ ਦੇ ਕਲਚਰ ਨੂੰ ਬਚਾਉਣ ਵਾਸਤੇ ਬਹੁਤ ਕੁਝ ਦਿੱਤਾ। ਹੁਣ ਮਸਲਾ ਕਿੱਥੇ ਆ ਗਿਆ ਵੀ ਜਦੋਂ ਇਹ ਇਸ ਦੁਨੀਆ ਤੋਂ ਚਲੇ ਗਏ, ਇਹਨਾਂ ਦੀ ਲਾਸਟ ਫਿਲਮ ਨੂੰ ਕਮ ਸੇ ਕਮ ਅਠਾਈ ਤਾਰੀਖ ਨੂੰ ਲੋਕ ਦੇਖਣ ਤਾਂ ਚਲੇ ਜਾਣ ਇੱਕ ਵਾਰੀ, ਹੈਨਾ।
ਬਿਲਕੁਲ, ਬੜੀ ਵੱਡਾ ਉਪਰਾਲਾ। ਤੇ ਵੇਖੋ ਅੱਜ ਇੰਨੀ ਤੁਹਾਡੇ ਕੋਲ ਹਮੇਸ਼ਾ ਅ, ਸੈਬੀ ਅ, ਬਾਈ ਆਏ ਨੇ ਇੱਕ ਪੰਜਾਬੀ। ਅ, ਸਭ ਤੋਂ ਪਹਿਲਾਂ ਬਾਈ ਜੀ ਅ, ਮੁਬਾਰਕਾਂ ਹੋ, ਤੁਸੀਂ ਵੀ ਸ਼ਾਮਾ ਕੋਲ ਪਹੁੰਚੇ ਅੱਜ।
ਅ, ਸਤਿ ਸ਼੍ਰੀ ਅਕਾਲ ਜੀ ਵੱਲੋਂ ਸਾਰਿਆਂ ਨੂੰ ਬਹੁਤ ਧੰਨਵਾਦ। ਤੇ ਆਪਾਂ ਸਾਰੇ ਜਣੇ ਇਕੱਤਰ ਹੋਏ ਆ ਰਾਜਵੀਰ ਜਵੰਦੇ ਵੀਰੇ ਦੀ ਜਿਹੜੀ ਮੂਵੀ ਆ ਰਹੀ ਹੈ ਯਮਲਾ, ਤੇ ਅਠਾਈ ਨਵੰਬਰ ਨੂੰ ਇਹ ਸਾਡੀ ਟੀਮ ਵੱਲੋਂ ਸਾਡੀ ਸਾਰੀ ਟੀਮ ਵੱਲੋਂ, ਜਸ ਰੈਕਰਡਸ ਦੀ ਸਾਰੀ ਟੀਮ ਵੱਲੋਂ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਜ਼ਰੂਰ ਜਿਹੜੀ ਵੀਰੇ ਦੀ ਇੱਕ ਯਾਦ ਆ, ਆਪਾਂ ਨੂੰ ਸਾਰੇ ਜਾਣੇ ਬੜੇ ਸੋਹਣੇ ਢੰਗ ਨਾਲ ਦੇਖ ਕੇ ਆਈਏ। ਇਹਦੇ ਨਾਲ ਵੀਰੇ ਨੂੰ ਤੇ ਵੀਰੇ ਦੇ ਪਰਿਵਾਰ ਨੂੰ ਖੁਸ਼ੀ ਮਹਿਸੂਸ ਹੋਊਗੀ, ਚੰਗਾ ਲੱਗੂਗਾ ਉਹਨਾਂ ਨੂੰ। ਤੇ ਇੱਦਾਂ ਹੀ ਆਪਾਂ ਉਹਨਾਂ ਨੂੰ, ਵੀਰੇ ਹੋਣਾਂ ਨੂੰ, ਅਸੀਂ ਜਿਵੇਂ ਅਸੀਂ ਸਟੇਜਾਂ 'ਤੇ ਗੀਤ ਗਾਉਂਦੇ ਹਾਂ, ਤੁਸੀਂ ਉਹਨਾਂ ਦੇ ਗਾਣੇ ਸੁਣਦੇ ਹੋ, ਉਹਨਾਂ ਨੂੰ ਪਿਆਰ ਕਰਦੇ ਹੋ ਤੇ ਇੱਦਾਂ ਹੀ ਕਰਦੇ ਰਹੋਗੇ ਤੇ ਇੱਦਾਂ ਹੀ ਕਰਦੇ ਰਹੋ। ਤੇ
ਜਿਵੇਂ ਜਿਵੇਂ ਤੁਸੀਂ ਵੀ ਦਸਤਾਰ ਸਜਾਈ ਹੋਈ ਹੈ ਤੇ ਰਾਜਵੀਰ ਨੇ ਤਾਂ ਕਹਿੰਦੇ ਨੇ ਤੁਰਦਾ ਫਿਰਦਾ ਪੰਜਾਬ ਹੀ ਲੱਗਦਾ ਸੀ, ਜਿਵੇਂ ਉਹਨਾਂ ਦੀ ਪੋਸ਼ਾਕ ਸੀ। ਤੇ ਉਹਨਾਂ ਜਿਵੇਂ ਤੁਸੀਂ ਵੀ ਬਹੁਤ ਉਹ ਗਾਣੇ ਗਾਏ ਆ ਜਿਹੜੇ ਫੈਮਿਲੀ ਨਾਲ ਜੁੜੇ ਹੋਣ, ਤੇ ਰਾਜਵੀਰ ਦਾ ਤਾਂ ਮਤਲਬ ਹਮੇਸ਼ਾ ਹੀ ਇਹ ਗਾਇਆ ਹੈ। ਉਹਦੇ ਬਾਰੇ ਦੋ ਸ਼ਬਦ, ਜਿਵੇਂ ਉਹਨਾਂ ਦਾ ਪਿੱਛੇ ਡਰੈਸ ਅਪ ਜਿਹੜਾ ਹੁਣ ਅਸੀਂ ਦੇਖਦੇ ਹਾਂ ਵਾਰ-ਵਾਰ।
ਇੱਦਾਂ ਹੈ ਵੀ ਇਹ ਗੱਲ ਵੀਰਾ ਜੁੜਿਆ ਸੀ ਸ਼ੁਰੂ ਸ਼ੁਰੂ ਤੋਂ ਸਾਡੇ ਬਾਈ ਜੀ ਹੋਣਾਂ ਨਾਲ, ਜਸਵੀਰਪਾਲ ਬਾਈ ਹੋਣਾਂ ਨਾਲ, ਜਸ ਰੈਕਰਡਸ ਨਾਲ।
ਜੀ
ਤੇ ਸਾਨੂੰ ਜਦੋਂ ਟੀਮ ਨੂੰ ਲੀਡ ਕਰਨ ਵਾਲਾ ਸੋਹਣਾ ਮਿਲ ਗਿਆ ਨਾ ਭਾਜੀ, ਤੇ ਉਦੋਂ ਬੰਦਾ ਸੋਹਣੇ ਰਾਹ 'ਤੇ ਤੁਰਦਾ। ਡਰਾਈਵਰ ਗੱਡੀ ਦਾ, ਇੰਜਣ ਗੱਡੀ ਦਾ ਘੈਂਟ ਹੋਵੇ ਨਾ, ਤੇ ਫਿਰ ਲੰਮੀਆਂ ਵਾਟਾਂ ਹੁੰਦੀਆਂ। ਤੇ ਫਿਰ ਬਾਕੀ ਵੀਰਾ ਆਪ ਬਹੁਤ ਸਿਆਣਾ ਸਿਆਣਾ ਸੀ ਤੇ ਬਾਈ ਦੇ ਅਸੀਂ ਪੈੜਾਂ 'ਤੇ ਪੈੜ ਧਰਦੇ ਹਾਂ। ਜਿਵੇਂ ਬਾਈ ਸੋਹਣਾ ਸੋਹਣਾ ਗਾਉਂਦਾ, ਸੋਹਣਾ ਡਰੈਸਅਪ ਕਰਦਾ, ਅਸੀਂ ਵੀ ਕੋਸ਼ਿਸ਼ ਕਰੀਦੀ ਬਾਈ ਵਾਂਗੂ ਗਾਈਏ, ਬਾਈ ਵਾਂਗੂ ਕਹਿ ਲਓ ਡਰੈਸਅਪ ਕਰੀਏ। ਸੇਮ ਉਹ ਚੀਜ਼ ਨਹੀਂ ਬਣ ਸਕਦੀ, ਪਰ ਕੋਸ਼ਿਸ਼ ਕਰੀਦੀ ਹੈ।
ਮਤਲਬ ਜਿਵੇਂ ਉਹਨਾਂ ਦੇ ਇੱਕ ਇੱਕ ਬੜਾ ਆਖਰੀ ਅਸੀਂ ਇੰਟਰਵਿਊ ਜਦੋਂ ਦੇਖਦੇ ਹਾਂ, ਤੁਸੀਂ ਵੀ ਸੁਣਦੇ ਰਹਿੰਦੇ ਹੋ, ਕਹਿੰਦੇ ਕਿ ਮੇਰੀ ਇੰਨੀ ਜ਼ਿੰਦਗੀ ਦੀ ਖੁਆਇਸ਼ ਹੈ ਜਿੰਦੇ ਮੁੰਡੇ ਦੇ ਵਿਆਹ ਤੇ ਗਾਇਆ ਉਹਦੇ ਕੱਲ੍ਹ ਨੂੰ ਉਹਦੇ ਮੁੰਡੇ ਦੇ ਵਿਆਹ ਤੇ ਗਾਵਾਂ। ਵੇਖੋ ਇਹ ਕੁਦਰਤ ਰੰਗ ਸ਼ਾਮਾ ਜੀ, ਬੰਦੇ ਦਾ ਇੱਕ ਮਿੰਟ ਦਾ ਨਹੀਂ ਪਤਾ ਕਿੱਥੇ ਸਾਹ ਖਤਮ ਹੋ ਜਾਂਦੇ। ਉਹ ਕਿੱਡੀ ਵੱਡੀ ਗੱਲ ਸੀ, ਉਹ ਕਿੰਨੇ ਲੋਕਾਂ ਦੇ ਦਿਲਾਂ ਨੂੰ ਚੁੱਭਦੀ ਅੱਜ ਵੀ।
ਬਾਈ ਦੇ ਜਿਹੜੇ ਬੋਲ ਜਾਂ ਬਾਈ ਦਾ ਤਰੀਕਾ ਮਿਲਣ ਦਾ, ਉਹ ਹਰੇਕ ਦੇ ਦਿਲ 'ਚ ਘਰ ਕਰ ਜਾਂਦਾ ਸੀ, ਕਿਉਂਕਿ ਸਾਡੇ ਟੀਮ ਟੀਮ 'ਚ ਇੱਕ ਹੋਣ ਕਰਕੇ ਤੇ ਇੱਕੋ ਲਾਈਨ ਜਿਹੜੇ ਲਾਈਵ ਸ਼ੋਆਂ ਦੇ ਕਰਕੇ ਅਸੀਂ ਰਸਤੇ 'ਚ ਵੀ ਬੜੀ ਵਾਰ ਮਿਲੇ ਹਾਂ।
ਦੇਖੋ, ਪਤਾ ਕੀ ਗੱਲ ਹੈ, ਵੀਰ ਜੀ ਦਾ ਅੱਜ ਸਾਡੇ 'ਚ ਨਾ ਹੋਣਾ ਇੱਕ ਸਾਡੇ ਵਾਸਤੇ ਇੱਕ ਉਹ ਹੈ, ਪਰ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਛੱਡ ਕੇ ਗਏ ਨੇ, ਹਨਾ, ਉਹਨਾਂ ਨੂੰ ਅਸੀਂ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇੰਨਾ ਕੁ ਉਹਨੂੰ ਉਚਾਈਆਂ 'ਤੇ ਲੈ ਜਾਈਏ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਕੋਈ ਭੁੱਲ ਨਾ ਸਕੇ, ਠੀਕ ਹੈ ਨਾ। ਇਸ ਕਰਕੇ ਵੀ ਅੱਜ ਸਿਆਮਾ ਅਤਰ ਨੇ ਜਿਹੜਾ ਵੀ ਕੀਤਾ ਹੈ, ਇਸ ਕਰਕੇ ਵੀ ਆਪਣੀ ਇੱਕ ਬ੍ਰਾਂਚ ਦੇ ਉੱਪਰ ਵੀਰ ਜੀ ਵਾਸਤੇ ਵੀ ਅਠਾਈ ਤਾਰੀਖ ਨੂੰ ਹਰ ਸ਼ਖਸ, ਹਰ ਉਹ ਲੋਕ ਜਿਹੜੇ ਵੀਰ ਜੀ ਨੂੰ ਪਿਆਰ ਕਰਨ ਵਾਲੇ, ਇੱਕ ਵਾਰ ਜਾ ਕੇ ਫਿਲਮ ਜ਼ਰੂਰ ਦੇਖਣ। ਇਹ ਸਾਡੀ ਡਿਊਟੀ ਬਣਦੀ ਹੈ ਹੁਣ, ਹਨਾ। ਤੇ ਹੁਣ ਉਹਨਾਂ ਦੇ ਬੱਚੇ ਛੋਟੇ ਨੇ, ਮਾਤਾ ਜੀ ਉਹਨਾਂ ਦੇ ਵਿਚਾਰੇ ਥੋੜ੍ਹੇ ਜਿਹੇ ਹੋਣੇ, ਹਨਾ, ਇਸ ਕਰਕੇ ਉਹਨਾਂ ਨੂੰ ਪੈਸੇ ਦੀ ਕੋਈ ਐਸੇ ਦੀ ਸਹਿਯੋਗ ਦੀ ਜ਼ਰੂਰਤ ਨਹੀਂ, ਪਰ ਉਹਨਾਂ ਦੀ ਜਿਹੜੀ ਲਾਸਟ ਨਿਸ਼ਾਨੀ ਹੈ ਸਾਡੇ ਪਾਸ, ਉਸ ਨੂੰ ਲੋਕਾਂ 'ਚ ਲੈ ਕੇ, ਪਤਾ ਨਹੀਂ ਕਿੰਨੇ ਕੁ ਮਿਹਨਤ ਨਾਲ ਬਣਾਈ ਹੋਣੀ ਉਹਨਾਂ ਨੇ, ਹਨਾ। ਤੇ ਹੁਣ ਉਸ ਨੂੰ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਆਉਣਾ ਪੈਣਾ ਕਿ ਵੀਰ ਜੀ ਦੀ ਜਿਹੜੀ ਆਖਰੀ ਨਿਸ਼ਾਨੀ ਹੈ ਉਸ ਨੂੰ ਸਾਰਾ ਪੰਜਾਬ ਜਾ ਕੇ ਦੇਖੇ, ਸਾਰੇ ਸਿਨੇਮਾ ਭਰਨ ਤਾਂ ਕਿ ਜਾ ਕੇ।